ਅੱਜ ਤੁਹਾਨੂੰ ਅਸੀਂ ਹੈਲਦੀ ਨੂਡਲ ਖਵਾਵਾਂਗੇ ਜੀ, ਦੇਸੀ ਘਿਓ ਵਾਲੇ।
ਦੇਸੀ ਘਿਓ ਵਾਲੇ ਨੂਡਲ ਜੀ, ਕੀ ਬਾਤ ਹੈ
ਬਿਲਕੁਲ ਜੀ, ਉਹ ਵੀ ਉਹਦੇ ਵਿੱਚ ਕੱਲਾ ਦੇਸੀ ਘਿਓ ਹੀ ਨਹੀਂ ਪਏਗਾ, ਉਹਦੇ ਵਿੱਚ ਆਹ ਸਮਾਨ ਤੁਹਾਡੇ ਅੱਗੇ ਜਿਹੜਾ ਸਾਰਾ ਪਿਆ, ਇਹ ਸਾਰਾ ਹੀ ਵਿੱਚ ਜਾਏਗਾ ਜੀ।
ਜੀ। ਓਕੇ, ਇਹਦੇ 'ਚ ਕੀ ਕੀ ਆਊਗਾ ਜੀ?
ਇਹਦੇ ਵਿੱਚ ਜੀ ਆਪਣੀ ਇਹ ਹਰੀ ਮਿਰਚ ਜੀ, ਉਸ ਤੋਂ ਬਾਅਦ ਅਦਰਕ ਜੀ, ਬਰੋਕਲੀ, ਫਿਰ ਮਸ਼ਰੂਮ ਆਏਗਾ ਜੀ, ਪਨੀਰ ਆਏਗਾ ਜੀ, ਪਿਆਜ਼ ਆਏਗਾ ਜੀ, ਫਿਰ ਇਹ ਸ਼ਿਮਲਾ ਮਿਰਚ ਆਏਗੀ ਜੀ, ਗਾਜਰ ਆਏਗੀ ਜੀ, ਫਿਰ ਇਹਦੇ ਵਿੱਚ ਪੀਨਟ ਆਉਣਗੇ ਹਾਲੇ ਲਾਸਟ ਵਿੱਚ, ਤੇ ਨਾਲ ਆਏਗਾ ਜੀ ਸਵੀਟ ਕੋਰਨ ਆਉਣਗੇ।
ਜੀ, ਓਕੇ ਜੀ, ਓਕੇ ਜੀ, ਕੀ ਬਾਤ ਹੈ। ਓਕੇ ਜੀ, ਕੀ ਬਾਤ ਹੈ, ਮਤਲਬ ਨੂਡਲਸ ਨੂੰ ਵੀ ਹੈਲਦੀ ਕਰਤਾ ਜੀ।
ਬਿਲਕੁਲ ਜੀ, ਇੱਥੇ ਆਉਂਦੇ ਸਾਡੇ ਕੋਲ ਜਿਮ ਲਵਰ ਵੀਰ ਵੀ ਆਉਂਦੇ ਆ ਜਿਹੜੇ ਖਾਣਾ ਚਾਹੁੰਦੇ ਆ ਪਰ ਉਹ ਖਾਂਦੇ ਨਹੀਂ ਆ ਇਹ ਚੀਜ਼ਾਂ ਬਾਹਰ ਦੀਆਂ, ਉਹਨਾਂ ਦੀ ਵੀ ਡਿਮਾਂਡ ਹੈ ਕਿ ਸਾਨੂੰ ਉਹੀ ਨੂਡਲ ਖਵਾਓ।
ਜੀ, ਕੀ ਬਾਤ ਹੈ, ਮਤਲਬ ਇਹ ਹੈਲਦੀ ਨੂਡਲ ਬਣ ਗਏ ਨਾ
ਹਾਂਜੀ ਬਿਲਕੁਲ ਜੀ, ਬਿਲਕੁਲ। ਇਹ ਸਭ ਤੋਂ ਪਹਿਲਾਂ ਆਪਣਾ ਆਏਗਾ ਜੀ ਦੇਸੀ ਘਿਓ ਅਮੂਲ ਦਾ ਜੀ। ਇਹਦੇ ਵਿੱਚ ਫਿਰ ਸੋਇਆਬੀਨ ਵੀ ਜਾਏਗੀ। ਉਹ ਸਮਾਨ ਬਹੁਤ ਜ਼ਿਆਦਾ ਆ ਤੇ ਕਈ ਵਾਰੀ ਚੇਤਾ ਵੀ ਭੁੱਲ ਜਾਂਦਾ ਦੱਸਣ ਦਾ।
ਜੀ। ਕੀ ਬਾਤ ਹੈ ਜੀ,
ਥੋੜਾ ਮੈਲਟ ਕਰਾਂਗੇ, ਦੇਸੀ ਘਿਓ ਵੀ ਫਿਰ ਖੁੱਲਾ ਆਏਗਾ।
ਵਾਹ ਵਾਹ ਵਾਹ।
ਫਿਰ ਇਸ ਤੋਂ ਬਾਅਦ ਆਪਣੀ ਚਿੱਲੀ, ਅਦਰਕ, ਬਰੋਕਲੀ,
ਓਕੇ ਜੀ, ਵਾਹ ਵਾਹ ਵਾਹ,
ਪਿਆਜ਼, ਮਸ਼ਰੂਮ, ਪਨੀਰ, ਗਾਜਰ, ਸ਼ਿਮਲਾ ਮਿਰਚ, ਠੀਕ ਹੈ ਜੀ।
ਕੀ ਬਾਤ ਹੈ ਜੀ, ਕੀ ਬਾਤ।
ਨਾਲ ਆਪਣੇ ਜਾਣਗੇ ਜੀ ਇਹਦੇ ਵਿੱਚ ਕੋਰਨ ਜਾਣਗੇ।
ਸਵੀਟ ਕਾਰਨ ਆ ਗਏ ਜੀ, ਵਾਹ ਵਾਹ।
ਫਿਰ ਇਸ ਤੋਂ ਬਾਅਦ ਜੀ ਆਪਣੀ ਜਾਏਗੀ ਇਹਦੇ ਵਿੱਚ
ਸੋਇਆਬੀਨ ਵੀ ਜਾਊਗੀ ਜੀ, ਕੀ ਬਾਤ ਹੈ
ਸੋਇਆਬੀਨ। ਬਾਕੀ ਇਹਦੇ ਵਿੱਚ ਜਿੰਨੀਆਂ ਸਬਜ਼ੀਆਂ ਗਈਆਂ ਜੇ, ਇਸ ਤੋਂ ਨਿਊਡਲ ਜਿਹੜੇ ਆ ਘੱਟ ਪੈਣਗੇ।
ਜੀ। ਓਕੇ ਜੀ, ਜ਼ਿਆਦਾ ਸਬਜ਼ੀਆਂ ਨੇ ਨਹੀਂ ਅਗਰ।
ਹਾਂਜੀ ਨਿਊਡਲ, ਹਾਂਜੀ ਬਿਲਕੁਲ, ਤਾਂ ਹੀ ਇਹ ਹੈਲਦੀ ਬਣਦੇ ਨੇ।
ਓਕੇ ਜੀ, ਕੀ ਬਾਤ ਹੈ
ਹੁਣ ਸਾਡੇ ਕੋਲ ਜਿਹੜੇ ਨਿਊਡਲ ਹੈ ਜੀ, ਇਹ ਵੀ ਇੱਕ ਨੰਬਰ ਕੁਆਲਿਟੀ ਦੇ ਬਰੀਕ ਵਾਲੇ ਨਿਊਡਲ ਹੈ, ਜਿਹੜੇ ਰੈਸਟੋਰੈਂਟ ਦੇ ਵੱਡੇ ਵੱਡੇ ਰੈਸਟੋਰੈਂਟ ਦੇ ਵਿੱਚ ਯੂਜ਼ ਹੁੰਦੇ ਨੇ, ਉਹ ਵਧੀਆ ਕੁਆਲਿਟੀ ਦੇ ਨਿਊਡਲ ਨੇ।
ਜੀ, ਜੀ, ਕੀ ਬਾਤ,
ਬਸ ਇਹ ਨਿਊਡਲ ਆ ਗਏ ਜੀ ਆਪਣੇ। ਹੁਣ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਦੀ ਰੰਗਤ ਜਿਹੜੀ ਆ ਉਹ ਕਿੱਡੀ ਸੋਹਣੀ ਆ ਰਹੀ ਹੈ, ਦੇਸੀ ਘਿਓ ਦੀ ਜਿਹੜੀ ਖੁਸ਼ਬੂ ਹੈ ਉਹ ਵੇਖੋ ਕਿੰਨੀ ਸੋਹਣੀ ਆ ਰਹੀ ਹੈ।
ਕੀ ਬਾਤ
ਕਈ ਵਾਰੀ ਕੋਈ ਕਸਟਮਰ ਆਉਂਦੇ ਨਾ ਸਾਡੇ ਕੋਲ ਇੱਥੇ, ਬਣਦੇ ਦੇਖ ਕੇ ਹੀ ਪਲੇਟ ਦਾ ਆਰਡਰ ਦੇ ਦਿੰਦੇ ਕਿ ਭਾਜੀ ਬਣਾ ਕੇ ਦਿਓ, ਵੇਖਣ ਦੇ ਵਿੱਚ ਏਡੇ ਸੋਹਣੇ ਲੱਗ ਰਹੇ ਆ।
ਜੀ, ਕੀ ਬਾਤ, ਵਾਹ ਵਾਹ,
ਹੁਣ ਇਹਦੇ ਵਿੱਚ ਜਾਏਗਾ ਜੀ ਨਮਕ, ਹਲਕਾ ਜਿਹਾ ਸਿਰਕਾ, ਸੋਇਆ ਸੌਸ ਜਿਹੜੀ ਆ ਉਹ ਵੀ ਬਿਲਕੁਲ ਬਹੁਤ ਜ਼ਿਆਦਾ ਨਹੀਂ ਪਾਉਣੀ ਆਪਾਂ, ਉਹ ਵੀ ਥੋੜੀ ਜਿਹੀ।
ਬਿਲਕੁਲ, ਮਤਲਬ ਹੈਲਦੀ ਰੱਖਣਾ ਕੰਮ ਜੀ।
ਬਿਲਕੁਲ ਜੀ, ਇਹ ਮੈਂ ਪਹਿਲਾਂ ਵੀ ਕਿਹਾ ਸੀ ਇਹ ਸੀਕ੍ਰੇਟ ਨਹੀਂ ਸਾਡਾ, ਪਰ ਇਹ ਹੀ ਦੱਸਦੇ ਵੀ ਨਹੀਂ ਹੈ।
ਕੀ ਬਾਤ ਹੈ। ਓਕੇ ਜੀ,
ਇਹ ਤੁਸੀਂ ਦੇਖ ਸਕਦੇ ਹੋ ਰੰਗ ਵੀ ਬਹੁਤ ਸੋਹਣਾ ਆ ਗਿਆ ਤੇ ਖੁਸ਼ਬੂ ਦੇਖੋ ਕਿੰਨੀ ਉਖੜ ਕੇ ਆ ਰਹੀ ਹੈ ਬਾਹਰ।
ਕੀ ਬਾਤ
ਹਾਂ, ਸਬਜ਼ੀ ਜਿਹੜੀ ਉਹ ਆਪਾਂ ਥੋੜੀ ਖੜੀ ਖੜੀ ਰੱਖਣੀ ਹੈ ਤਾਂ ਕਿ ਪਤਾ ਲੱਗੇ ਪਈ ਹੈ, ਬਹੁਤਾ ਘੁਲਣੀ ਨਹੀਂ ਆਵੇ ਇਹਦੇ ਵਿੱਚ, ਨਾਲੇ ਉਹਦੇ ਜਿਹੜੇ ਨਿਊਟ੍ਰੀਸ਼ਨ ਹੈ ਉਹ ਵੀ ਬਰਕਰਾਰ ਰਹਿਣ ਇਹਦੇ ਵਿੱਚ।
ਜੀ। ਓਕੇ ਜੀ, ਨਹੀਂ ਖਰਾਬ ਨਹੀਂ। ਓਕੇ ਜੀ, ਜੀ,
ਇਹਨੂੰ ਮੱਠੇ ਮੱਠੇ ਸੇਕ ਤੇ ਪਕਾਉਣਾ ਆ, ਮਤਲਬ ਚਾਈਨੀਜ਼ ਆ ਪਰ ਕਾਹਲੀ ਨਹੀਂ ਕਰਨੀ, ਫਾਸਟ ਫੂਡ ਹੈ, ਇਹਨੂੰ ਫਾਸਟ ਫਾਸਟ ਨਹੀਂ ਬਣਾਉਣਾ, ਬੜੇ ਮਜ਼ੇ ਨਾਲ ਬਣਾਉਣਾ ਇਹਨੂੰ।
ਰੰਮੇ ਨਾ ਬਣਾਉਣਾ ਜੀ, ਕੀ ਬਾਤ ਹੈ
ਬਿਲਕੁਲ ਜੀ। ਲਓ ਜੀ, ਇਹ ਸਾਡੇ ਬਣ ਕੇ ਤਿਆਰ ਜੇ। ਜਿੱਦਾਂ ਆਮ ਨੂਡਲ ਆਪਾਂ ਬਣਾਉਂਦੇ ਆ ਜੀ, ਟਾਈਮ ਇੱਥੇ ਡਬਲ ਲੱਗਦਾ, ਡਬਲ ਤੋਂ ਜ਼ਿਆਦਾ ਹੀ ਲੱਗਦਾ ਥੋੜਾ।
ਜੀ। ਓਕੇ
ਇਹ ਰੈਡੀ ਟੂ ਸਰਵ ਜੇ। ਹੁਣ ਤੁਹਾਡੀ ਅਸੀਂ ਲਗਾਵਾਂਗੇ ਪਲੇਟ। ਬਾਕੀ ਜੋ ਵੀ ਸਮਾਨ ਯੂਜ਼ ਹੁੰਦਾ ਇੱਥੇ ਸਾਰਾ ਡਿਸਪੋਜ਼ੇਬਲ ਹੈ, ਕੋਈ ਧੋਣ ਦਾ ਚੱਕਰ ਨਹੀਂ ਆ।
ਜੀ, ਓਕੇ ਜੀ, ਬਿਲਕੁਲ ਹਾਈਜੀਨ।
ਹਾਂਜੀ ਹਾਂਜੀ ਬਿਲਕੁਲ।
ਕੀ ਬਾਤ
ਕਈ ਵਾਰੀ ਕੁਝ ਸਾਡੇ ਵੀਰ ਭਰਾ ਨਹੀਂ ਖਾਣਾ ਪਸੰਦ ਕਰਦੇ ਦੂਜੀਆਂ ਪਲੇਟਾਂ ਦੇ ਵਿੱਚ, ਸੋ ਸਾਰਾ ਹੀ ਮਤਲਬ ਡਿਸਪੋਜ਼ੇਬਲ ਆ।
ਜੀ, ਜੀ ਜੀ, ਕੀ ਬਾਤ
ਪਲੇਟ ਬਣ ਕੇ ਰੈਡੀ ਹੈ ਜੀ। ਇਹ ਸਾਡੀ ਪਲੇਟ ਜਿਹੜੀ ਆ ਬਣ ਕੇ ਪੂਰੀ ਤਿਆਰ ਨਹੀਂ ਹੋਈ ਹਾਲੇ, ਇਹਦੇ ਉੱਪਰ ਹਾਲੇ ਇੱਕ ਸਾਡਾ ਹੋਰ ਛੁਪਾ ਰੁਸਤਮ ਚੀਜ਼ ਹੈ ਜੀ ਹੈਲਥ ਵਾਸਤੇ, ਉਹ ਫਿਰ ਅਸੀਂ ਲਾਸਟ ਤੇ ਪਾਵਾਂਗੇ ਇਹਦੇ ਉੱਪਰ।
ਜੀ, ਜੀ, ਕੀ ਬਾਤ ਹੈ
ਇਹ ਆ ਗਏ ਜੀ ਸਾਡੇ ਪੀਨਟ।
ਪੀਨਟਸ ਆ ਗਏ ਜੀ। ਤੇ ਹੋਰ ਵੀ ਕੁਝ ਆਉਣਾ ਜੀ?
ਬਿਲਕੁਲ ਜੀ, ਹਾਂਜੀ।
ਕੀ ਬਾਤ ਹੈ ਜੀ।
ਇਹਦੇ ਉੱਤੇ ਲਾਸਟ ਤੇ ਹਾਲੇ ਚੀਜ਼ ਦੀ ਬਾਰਿਸ਼ ਹੋਣੀ ਜੀ, ਪਨੀਰ ਦੀ।
ਕੀ ਬਾਤ ਹੈ ਜੀ।
ਇਹ ਪਲੇਟ ਆਪਣੀ ਤਿਆਰ ਜੇ।
ਓਕੇ ਜੀ, ਇਹ ਕਿੰਨੇ ਦੀ ਹੈ ਜੀ?
ਇਹ ਭਾਜੀ ਹਾਫ ਪਲੇਟ ਹੈ ਜੀ।
ਜੀ।
ਜਿਹੜਾ ਇੰਨਾ ਮਟੀਰੀਅਲ ਹੈ, ਹਾਫ ਹੈ।
ਓਕੇ ਜੀ।
ਹਾਫ ਪਲੇਟ ਦਾ ਪ੍ਰਾਈਸ ਹੈ 60 ਰੁਪਏ।
ਓਕੇ ਜੀ।
ਫੁੱਲ ਦਾ ਪ੍ਰਾਈਸ ਹੈ 120 ਰੁਪਏ। ਇਹ ਹਾਫ ਨੂੰ ਹੀ ਮਤਲਬ ਦੋ ਪਰਸਨ ਜਿਹੜੇ ਆ ਆਰਾਮ ਨਾਲ ਖਾ ਲੈਂਦੇ ਆ।
ਕੀ ਬਾਤ ਹੈ। ਮਤਲਬ ਹੁਣ 60 ਰੁਪਈਆਂ ਦੇ ਵਿੱਚ ਤੁਸੀਂ ਹੈਲਦੀ ਨੂਡਲ ਦੇ ਰਹੇ ਹੋ ਅੰਮ੍ਰਿਤਸਰ ਵਾਸੀਆਂ।
ਬਿਲਕੁਲ ਜੀ।
ਕੀ ਬਾਤ ਹੈ, ਕੀ ਬਾਤ ਹੈ ਭਾਜੀ। ਤੇ ਇਹ ਭਾਜੀ ਆਉਣਾ ਕਿਹੜੀ ਜਗ੍ਹਾ ਪਊਗਾ ਖਾਣ ਵਾਸਤੇ?
ਇਹ ਤੁਹਾਨੂੰ ਆਉਣਾ ਪੈਣਾ ਜੀ ਛੇਹਰਟੇ ਦੇ ਵਿੱਚ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਹੈ ਜੀ।
ਜੀ।
ਉਹਦੇ ਬਿਲਕੁਲ ਆਪੋਜ਼ਿਟ ਹੈ ਸਰਦਾਰ ਜੀ ਵੈਜ ਚਾਂਪ ਐਂਡ ਮੋਮੋਸ।
ਜੀ।
ਤੇ ਹੁਣ ਅਸੀਂ ਸਰਦਾਰ ਜੀ ਫਾਸਟ ਫੂਡ ਦੇ ਨਾਮ ਤੇ ਵੀ ਮਤਲਬ ਆਪਣਾ ਇੱਕ ਫੁੱਲ ਸੈਟਅਪ ਲਾਇਆ ਜੀ।
ਜੀ, ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਆ ਜੀ?
ਸਾਡੀ ਟਾਈਮਿੰਗ ਹੈ ਜੀ ਸਵੇਰੇ 11 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ। ਬਾਕੀ ਸਾਡੇ ਕੋਲ ਇੱਥੇ ਚਾਂਪ ਦੇਸੀ ਘਿਓ, ਸਾਰਾ ਮਤਲਬ ਮਟੀਰੀਅਲ ਜਿੰਨਾ ਦੇਸੀ ਘਿਓ ਦਾ ਹੈ।
ਓਕੇ।
ਹਾਂਜੀ, ਪੀਜ਼ਾ, ਬਰਗਰ।
ਜੀ।
ਹਾਂਜੀ।
ਸਾਰੇ ਦੇਸੀ ਘਿਓ ਦੇ ਜੀ?
ਬਿਲਕੁਲ ਜੀ, ਬਿਲਕੁਲ।
<laughs> क्या बात है, क्या बात है। दुनिया के सबसे हेल्दी नूडल्स, और ये नूडल्स आपको मिल सकते हैं जी अमृतसर में देसी घी में और फुल ऑफ वेजेस है, बिल्कुल ही जायज रेट में। तो भाई साहब, हम करते हैं एंजॉय ये सरदार जी के देसी घी वाले हेल्दी नूडल्स। आप बने रहिए Food Taster के साथ, मिलते हैं किसी अगले वीडियो में। धन्यवाद, शुक्रिया, मेहरबानी।